ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਣਕ ਨੂੰ ਗੁੱਲੀ ਡੰਡੇ ਲਈ ਕਿਹੜੀ ਸਪਰੇਅ ਕੀਤੀ ਜਾਵੇ, ਕਿਉਂਕਿ ਕਣਕ ਦੇ ਵਿੱਚ ਗੁੱਲੀ ਡੰਡਾ ਜਿਹੜਾ ਨਦੀਨ ਆ ਬਹੁਤ ਜ਼ਿਆਦਾ ਹੋ ਜਾਂਦਾ ਆ। ਤੇ ਬਹੁਤੇ ਕਿਸਾਨ ਭਰਾਵਾਂ ਦੇ ਇਹੀ ਮੈਸੇਜ ਆਉਂਦੇ ਨੇ ਵੀ ਸਪਰੇਅ ਅਸੀਂ ਪਹਿਲਾਂ ਕਰੀ ਨਹੀਂ ਹੈਗੀ, ਹੁਣ ਪਾਣੀ ਤੋਂ ਬਾਅਦ ਕਿਹੜੀ ਸਪਰੇਅ ਕਰੀਏ। ਅੱਜ ਦੀ ਵੀਡੀਓ ਵਿੱਚ ਆਪਾਂ ਉਹੀ ਗੱਲ ਕਰਾਂਗੇ। ਤੇ ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਨੇ ਕਣਕ ਦੀ ਬਿਜਾਈ ਕਰਨ ਸਾਰ ਅਵਕੀਰਾ ਸਪਰੇਅ ਕਰੀ ਆ, ਜਿਹੜੀ ਕਿ 24 ਘੰਟਿਆਂ ਦੇ ਅੰਦਰ ਅੰਦਰ ਕਰਨੀ ਹੁੰਦੀ ਆ। ਤੇ ਉਹਦੇ ਜਿਹੜੇ ਰਿਜ਼ਲਟ ਨੇ ਉਹ ਆਪਾਂ ਨੂੰ 80% ਮਿਲੇ ਨੇ। ਮੈਂ ਪਹਿਲਾਂ ਹੀ ਦੱਸਦਾ ਹੁੰਦਾ ਵੀ ਇਹਦੇ 100% ਰਿਜ਼ਲਟ ਨਹੀਂ ਹੈਗੇ, 80% ਹੀ ਰਿਜ਼ਲਟ ਨੇ। ਤੇ 80% ਬਹੁਤ ਨੇ। ਜਿਹੜਾ ਬਾਕੀ 20% ਗੁੱਲੀ ਡੰਡਾ ਰਹਿ ਗਿਆ, ਉਹ ਹੈਂਡੀਕੈਪਟ ਹੋ ਜਾਣਾ ਆ। ਹੈਂਡੀਕੈਪਟ ਹੋ ਕੇ ਉਹਨੇ ਆਪਣੀ ਫਸਲ ਨੂੰ ਕੋਈ ਨੁਕਸਾਨ ਨਹੀਂ ਕਰਨਾ। ਤੇ ਕਿਸਾਨ ਭਰਾਵੋ, ਉਸੇ ਤਰ੍ਹਾਂ ਇਹ ਸਪਰੇਹਾਂ ਆਪਾਂ ਕਣਕ ਨੂੰ ਪਾਣੀ ਲਗਾਉਣ ਤੋਂ 2 ਦਿਨ ਪਹਿਲਾਂ ਵੀ ਕਰ ਸਕਦੇ ਹਾਂ। ਉਹਦੇ ਵਿੱਚ ਸ਼ਰਤ ਇਹ ਆ ਵੀ ਤੁਹਾਡਾ ਗੁੱਲੀ ਡੰਡਾ ਦੋ ਪੱਤੀ ਦਾ ਹੋਣਾ ਚਾਹੀਦਾ। ਜੇਕਰ ਤੁਹਾਡਾ ਗੁੱਲੀ ਡੰਡਾ ਤਿੰਨ ਪੱਤੀ ਦਾ ਹੋ ਗਿਆ ਤਾਂ ਤੁਹਾਨੂੰ ਅਵਕੀਰਾ ਦੇ ਫਿਰ ਰਿਜ਼ਲਟ ਨਹੀਂ ਮਿਲਣਗੇ। ਕਿਸਾਨ ਭਰਾਵੋ, ਇਸ ਤੋਂ ਇਲਾਵਾ ਜਿਹੜੀ ਇੱਕ ਸਪਰੇਅ ਹੋਰ ਆਉਂਦੀ ਆ FMC company ਦੀ, ਇਸ ਵਾਰੀ ਉਹਨਾਂ ਨੇ ਪਬਲਿਸ਼ ਕਰੀ ਆ ਅਬਰੀਵਾ। ਅਬਰੀਵਾ ਸਪਰੇਅ ਵੀ ਚੰਗੀ ਆ, ਪਰ ਉਹ ਥੋੜ੍ਹਾ ਜਿਹਾ ਕਣਕ ਨੂੰ ਆ ਜਿਹੜਾ ਪੀਲਾਪਣ ਦਿਖਾ ਦਿੰਦੀ ਆ। ਜਦੋਂ ਆਪਾਂ ਨੂੰ ਕਣਕ ਨੂੰ ਪਾਣੀ ਲਗਾ ਕੇ ਹਟਦੇ ਤਾਂ ਥੋੜ੍ਹਾ ਪੀਲਾਪਣ ਦਿਖਾਉਂਦੀ ਆ, ਤਾਂ ਕਰਕੇ ਬਹੁਤੇ ਕਿਸਾਨ ਭਰਾ ਉਹਨੂੰ ਨਹੀਂ ਵਰਤਦੇ ਹੈਗੇ। ਤੇ ਅਬਰੀਵਾ ਦੇਖੋ, ਬਾਕੀ ਇਸ ਵਾਰ ਉਹਦੇ ਪਬਲਿਸ਼ ਕਰੀ ਆ, ਪਿਛਲੇ ਸਾਲ ਟਰਾਇਲ ਹੈਗੇ ਸੀ ਤੇ ਆਪਣੇ ਕੋਲੇ ਵੀ ਟਰਾਇਲ ਆਇਆ ਸੀ। ਜਿਹੜੀ ਤੁਸੀਂ ਸਕਰੀਨ ਤੇ ਹੁਣ ਕਣਕ ਦੇਖ ਰਹੇ ਹੋ, ਇਹ ਆਪਾਂ ਨੇ 8 ਨਵੰਬਰ ਨੂੰ ਇਹਦੀ ਬਿਜਾਈ ਕਰੀ ਸੀ ਤੇ 8 ਨਵੰਬਰ ਦੀ ਰਾਤ ਨੂੰ ਵਕੀਰਾ ਸਪਰੇਅ ਕਰਾਤੀ ਸੀ। ਤੇ ਸਪਰੇਅ ਕਰਨ ਦੇ ਲਿਹਾਜ਼ ਨਾਲ ਆਪਾਂ ਨੇ ਇਹਨੂੰ 30 ਕੁ ਨਵੰਬਰ ਨੂੰ ਪਾਣੀ ਲਗਾਤਾ ਸੀ ਤੇ ਅੱਜ 7 ਦਸੰਬਰ ਹੋ ਚੁੱਕਿਆ, 7 ਕੁ ਦਿਨ। ਤੇ ਇਹਦੇ ਵਿੱਚ ਵੈਸੇ ਗਿੱਲ ਘੱਟ ਏ ਸੀ, ਇੰਨੀ ਜ਼ਿਆਦਾ ਕਣਕ ਵੀ ਓਨੀ ਹਰੀ ਨਹੀਂ ਹੋਈ। ਇਹਦੇ ਵਿੱਚ 40 ਕਿਲੋ ਦਾ ਬੀਜ ਪਾਇਆ ਗਿਆ, ਡਰਿਲ ਮਸ਼ੀਨ ਨਾਲ ਬੀਜੀ ਹੋਈ ਹੈ ਇਹ। ਵਾਹ ਵਹੀਆ ਕਰਕੇ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਬਹੁਤ ਤੇਲ ਭਾਈ ਫੂਕਿਆ ਇਸ ਵਾਰੀ, 2800 ਰੁਪਇਆ ਕਿੱਲੇ ਦਾ ਮੈਂ ਡੀਜ਼ਲ ਲਗਾਤਾ ਹੋਊਗਾ ਵਾਹ ਵਹੀਆ ਕਰਕੇ, ਚੰਗੀ ਵਾਹੀ ਕਰਦੇ ਆ ਤਾਂ ਕਰਕੇ। ਤੇ ਮੈਨੂੰ ਤਾਂ ਜਿਹੜੇ ਜਰਮੀਨੇਸ਼ਨ ਆ ਕਣਕ ਦਾ ਘੱਟ ਮਿਲਿਆ ਇਸ ਵਾਰੀ। 40 ਕਿਲੋ ਦਾ ਬੀਜ ਤਾਂ ਇਹ ਹੈ ਨਹੀਂ, ਤੁਸੀਂ ਦੇਖ ਰਹੇ ਹੋ ਹਨਾ। ਤੇ ਭਾਈ ਚਲੋ ਕੋਈ ਗੱਲ ਨਹੀਂ, ਮੈਨੂੰ ਤਾਂ ਸੁਪਰ ਸੀਡਰ ਦੇ ਰਿਜ਼ਲਟ ਚੰਗੇ ਲੱਗ ਰਹੇ ਨੇ ਇਸ ਵਾਰੀ। ਕੀ ਪਿਛਲੇ ਸਾਲ, ਪਿਛਲੇ 3 ਸਾਲਾਂ ਤੋਂ ਮੈਂ ਸੁਪਰ ਸੀਡਰ ਦੇ ਵਿੱਚ ਰਿਹਾ, 3 ਸਾਲਾਂ ਤੋਂ ਸੁਪਰ ਸੀਡਰ ਦੇ ਰਿਜ਼ਲਟ ਵੀ ਮੈਨੂੰ ਬਰਾਬਰ ਹੀ ਮਿਲ ਰਹੇ ਨੇ। ਤੇ ਬਹੁਤੇ ਕਿਸਾਨ ਭਰਾ ਕਹਿੰਦੇ ਨੇ ਵੀ ਤੇਲ ਕੰਨੀ ਨਹੀਂ ਦੇਖਣਾ ਚਾਹੀਦਾ, ਕੰਮ ਦੱਬ ਕੇ ਰੱਖਣਾ ਚਾਹੀਦਾ, ਪਰ ਖੇਤੀ ਵਿੱਚ ਜਿਹੜੇ ਖਰਚੇ ਨੇ ਉਹ ਵੀ ਹਮੇਸ਼ਾ ਦੇਖਦੇ ਹੀ ਰਹਿਣਾ ਚਾਹੀਦਾ, ਕਿਉਂਕਿ ਜੇ ਇਨਕਮ ਹੈਗੀ ਆ, ਜੇ ਖਰਚੇ ਐਡਵਾਂਸ ਹੋ ਗਏ ਤਾਂ ਆਪਾਂ ਨੂੰ ਖੇਤੀ 'ਚੋਂ ਕੁਝ ਨਹੀਂ ਬਚਣਾ। ਤੇ ਮੈਂ ਸਾਰੀਆਂ ਗੱਲਾਂ ਨਾਲ ਲੈ ਕੇ ਚੱਲਦਾ ਹੁੰਦਾ ਤੇ ਮੈਂ ਇਹੀ ਨਿਚੋੜ ਕੱਢਿਆ ਵੀ ਸੁਪਰ ਸੀਡਰ ਆ ਜਿਹੜਾ ਕਾਮਯਾਬ ਆ। ਜੇਕਰ ਸਾਰਾ ਲਾਂਗਾ ਵਿੱਚ ਕਰਨਾ ਆ, ਉਹ ਵੀ ਮੈਂ ਰੀਲ ਪਾਈ ਸੀ ਇੱਕ ਪਿੱਛੇ ਜੇ ਵੀ ਪੂਸਾ 44 ਝੋਨਾ ਆ, SMS ਨਾਲ ਵਢਾ ਕੇ ਦੋ ਵਾਰੀ ਹੈਰੋ ਮਾਰ ਕੇ ਸੁਪਰ ਸੀਡਰ ਨਾਲ ਬਿਜਾਈ ਕਰ ਦਿਓ, ਬਹੁਤ ਸੋਹਣੇ ਜਰਮੀਨੇਸ਼ਨ ਕਣਕ ਦੇ ਹੁੰਦੇ ਨੇ ਤੇ ਪਰਾਲੀ ਦਾ ਵੀ 100% ਹੱਲ ਹੋ ਜਾਂਦਾ ਆ। ਤੇ ਇਹਦੇ ਵਿੱਚ ਇੱਥੇ ਕੁ ਹੈਗਾ ਕਿਤੇ ਗੁੱਲੀ ਡੰਡਾ, ਤੇ ਉਹ ਵੇਖੋ ਜੀ, ਸ਼ਾਇਦ ਤੁਹਾਨੂੰ ਨਾ ਦਿਖਦਾ ਹੋਵੇ, ਥੋੜ੍ਹਾ ਜਿਹਾ ਦਿਖ ਰਿਹਾ। ਤੇ ਇਹ ਜਿਹੜਾ ਗੁੱਲੀ ਡੰਡਾ ਭਾਈ ਨਹੀਂ ਮਰਿਆ, ਆਹ ਇੱਥੇ ਜਿਹੜਾ ਦਿਖ ਰਿਹਾ, ਠੀਕ ਹੈ ਜੀ। ਤੇ ਬਾਕੀ ਕਈ ਥਾਵਾਂ ਤੇ ਮਰ ਗਿਆ, ਮੈਂ ਪਹਿਲਾਂ ਵੀ ਦੇਖ ਕੇ ਆਇਆ, ਕਈ ਥਾਵਾਂ ਤੇ ਗੁੱਲੀ ਡੰਡਾ ਮਰ ਗਿਆ, ਕਈ ਥਾਵਾਂ ਤੇ ਗੁੱਲੀ ਡੰਡਾ ਆ ਜਿਹੜਾ ਨਹੀਂ ਮਰਿਆ। ਮੈਂ ਉਹੀ ਤੁਹਾਨੂੰ ਪਹਿਲਾਂ ਹੀ ਦੱਸਦਾ ਹੁੰਦਾ ਵੀ 80% ਰਿਜ਼ਲਟ ਹੀ ਮਿਲਣਗੇ ਅਵਕੀਰਾ ਦੇ, 100% ਰਿਜ਼ਲਟ ਨਹੀਂ ਮਿਲਣੇ। ਪਰ ਜਿਹੜਾ ਰਹਿ ਗਿਆ ਇਹ ਹੈਂਡੀਕੈਪਟ ਜਿਹਾ ਹੋ ਜਾਊਗਾ, ਉਨਾ ਮਾਰ ਨਹੀਂ ਕਰੇਗਾ। ਤੇ ਭਾਈ ਸਾਡੇ ਤਾਂ ਜ਼ਿਆਦਾ ਤਾਂ ਗੁੱਲੀ ਡੰਡਿਆਂ ਨਾਲੋਂ ਤਾਂ ਸਾਡੇ ਸੂਰਾਂ ਦੀ ਮਾਰ ਆ। ਆਹ ਦੇਖ ਲਓ, ਦੇਖ ਕਰ ਲਓ ਦਰਸ਼ਨ, ਜੰਗਲੀ ਸੂਰ ਬਹੁਤ ਨੇ, ਆਹ ਇੱਖ ਦੇ ਵਿੱਚ ਰਹਿੰਦੇ ਨੇ ਸਾਡੇ ਆਲੇ ਦੁਆਲੇ, ਇੱਖ ਹੀ ਇੱਖ ਹੋਣ ਕਰਕੇ। ਚਲੋ, ਤੇ ਬਾਕੀ ਭਾਈ ਅੱਜ ਅਸੀਂ ਯੂਰੀਆ ਲਾਉਣ ਲੱਗੇ ਹੋਏ ਆ। ਇਹ ਕਣਕ ਨੂੰ ਆਪਾਂ ਯੂਰੀਆ ਲਗਾ ਰਹੇ ਹਾਂ ਅੱਜ ਸੱਤਵੇਂ ਦਿਨ ਤੇ, ਥੋੜ੍ਹਾ ਲੇਟ ਹੋ ਗਏ, ਵੈਸੇ ਤਾਂ ਪੰਜਵੇਂ ਦਿਨ ਤੇ ਲੱਗ ਜਾਣਾ ਚਾਹੀਦਾ ਸੀ। ਲਓ ਜੀ, ਇੱਧਰ ਕੁਲਦੀਪ ਸਲਫਰ ਨੂੰ ਯੂਰੀਆ ਦੇ ਵਿੱਚ ਮਿਕਸ ਕਰੀ ਜਾ ਰਿਹਾ ਤੇ ਆਪਣਾ 80% ਸਲਫਰ ਹੈ ਇਹ। ਤੇ ਇਹਦੇ ਨਾਲ 80 ਵਾਲੇ ਦੇ ਵਿੱਚ ਇਹ ਫਾਇਦਾ ਹੁੰਦਾ, ਨਾਲ ਫੰਗੀਸਾਈਡ ਹੁੰਦਾ ਥੋੜ੍ਹਾ ਜਿਹਾ। ਇੱਕ ਜਿਹੜਾ 90% ਸਲਫਰ ਆਉਂਦਾ, ਉਹ ਪਿਓਰ ਸਲਫਰ ਹੁੰਦਾ, ਨਾਲ ਕੁਝ ਹੋਰ ਨਹੀਂ ਹੁੰਦਾ। ਇਹਦੇ ਨਾਲ ਥੋੜ੍ਹਾ ਜਿਹਾ ਫੰਗੀਸਾਈਡ ਹੁੰਦਾ ਆ। ਤੇ ਬਸ ਉਹੀ ਕਿੱਲੇ ਦੇ ਵਿੱਚ 3 ਕਿੱਲੋ, ਕੋਈ ਬਹੁਤਾ ਨਹੀਂ ਪਾ ਰਹੇ। 5 ਵਿੱਘੇ ਵਾਲਾ ਕਿੱਲਾ ਹੁੰਦਾ ਜਿਹੜਾ ਛੋਟੇ ਵਾਲਾ, ਉਹ 'ਚ 3 ਕਿੱਲੋ ਤੇ 45 ਕਿੱਲੋ ਆਪਾਂ ਯੂਰੀਆ ਲਾ ਰਹੇ ਹਾਂ। ਪਾਣੀ ਤੋਂ ਬਾਅਦ ਦੂਸਰਾ ਯੂਰੀਆ, ਮਤਲਬ ਕਿ ਇੱਕ ਪਾਣੀ ਤੋਂ ਪਹਿਲਾਂ ਲਾਤਾ ਸੀ ਯੂਰੀਆ ਆਪਾਂ ਨੇ, ਇੱਕ ਪਾਣੀ ਦੇ ਉੱਪਰ ਪਾ ਰਹੇ ਹਾਂ, ਤਾਂ ਕਰਕੇ ਦੋ ਨੰਬਰ ਗਿਣਤੀ 'ਚ ਇਹਨੂੰ ਗਿਣਾਂਗੇ। ਇਹ ਮੈਨੂੰ ਲੱਗਦਾ 85 ਕੁ ਰੁਪਏ ਕਿੱਲੋ ਹੋਵੇਗਾ 80% ਵਾਲਾ, ਇੰਨਾ ਕੁ ਰੇਟ ਹੁੰਦਾ ਇਹਦਾ, 80, 85। ਬਾਕੀ ਦੇਖੋ ਕੰਪਨੀਆਂ ਦੇ ਰੇਟ ਹੁੰਦੇ ਨੇ ਹਨਾ, ਇਹ ਜਿਵੇਂ ਕਿ ਗ੍ਰੀਨ ਸਾਈਨ ਦਾ ਤੇ ਅਲੱਗ-ਅਲੱਗ ਆਉਂਦੇ ਨੇ। ਤੇ ਇੰਨਾ ਕੁ ਖਰਚਾ ਕਰਨਾ ਜਾਇਜ਼ ਆ। ਤੇ ਬਹੁਤੀਆਂ ਜੇ ਮਹਿੰਗੀਆਂ ਚੀਜ਼ਾਂ ਦੱਸਾਂ ਹਨਾ, ਵੀ ਆਹ ਵੀ ਪਾ ਦਿਓ, ਉਹ ਵੀ ਪਾ ਦਿਓ, ਫਿਰ ਉਹ ਖਰਚੇ ਵੱਧ ਜਾਂਦੇ ਨੇ। ਜਦੋਂ ਵੀ ਤੁਸੀਂ ਸਲਫਰ ਯੂਰੀਆ 'ਚ ਰਲਾਉਣਾ, ਇਹ ਪਾਊਡਰ ਫਾਰਮ ਵਾਲਾ, ਇੱਕ ਸਿੱਪੀ ਵਾਲਾ ਆਉਂਦਾ, ਉਹਦਾ ਸੌਖਾ ਰਲ ਜਾਂਦਾ, ਪਰ ਪਾਊਡਰ ਫਾਰਮ ਵਾਲੇ ਦੇ ਥੋੜ੍ਹੇ ਜਿਹੇ ਰਿਜ਼ਲਟ ਆਪਾਂ ਨੂੰ ਜ਼ਿਆਦਾ ਮਿਲਦੇ ਨੇ। ਤੇ ਪਾਣੀ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਲਾ ਸਕਦੇ ਹਾਂ। ਬਾਕੀ ਚਲੋ ਪਰਮਾਤਮਾ ਨੇ ਜੋ ਦੇਣਾ ਦੇਣਾ। ਇਹ ਮੈਨੂੰ ਕਣਕ ਜ਼ਿਆਦਾ ਸੋਹਣੀ ਲੱਗ ਰਹੀ ਆ, ਇਹਦੀ ਹਾਈਟ ਵੀ ਚੰਗੀ ਆ ਤੇ ਕਿਆਰੇ ਵੀ ਭਰ ਜੇ ਆਈ ਹਨਾ। ਤੇ ਕਣਕ ਦਾ ਜੇ ਕਹਿੰਦੇ ਸਿੱਧੀ ਹੋਵੇ, ਸਿਆਣੇ ਕਹਿੰਦੇ ਨੇ ਵੀ ਜੇ 25 ਕਿੱਲੋ ਦਾ ਬੀਜ ਵੀ ਹਰਾ ਹੋ ਜਾਵੇ ਨਾ, ਵਾਧੂ ਆ। 25 ਕਿੱਲੋ ਦਾ ਬੀਜ ਵੀ ਕਿੱਲੇ ਦੇ ਵਿੱਚ ਕਣਕ ਦੇ 25 ਕੁਇੰਟਲ ਝਾੜ ਕੱਢ ਦੂਗਾ, ਕੋਈ ਚੱਕਰ ਵਾਲੀ ਇਸ ਦੇ ਵਿੱਚ ਦੋ ਚਿੱਤੀ ਰਾਏ ਨਹੀਂ ਹੈਗੀ। ਤੇ ਇਹ ਸਾਡੇ ਡਾਕਰ ਵਾਹਣ ਨੇ ਪੂਰੇ ਪਿਓਰ 100% ਡਾਕਰ, ਤੇ ਇੱਥੋਂ 28 ਕੁਇੰਟਲ ਦਾ ਵੀ ਝਾੜ ਆਪਾਂ ਕੱਢ ਸਕਦੇ ਹਾਂ ਜੇ ਕਣਕ ਤੇ ਚੰਗੀ ਮਿਹਨਤ ਕੀਤੀ ਜਾਵੇ ਤਾਂ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਤੇ ਇੱਧਰ ਮੈਂ ਤੁਹਾਨੂੰ ਇੱਕ ਸੁਪਰ ਸੀਡਰ ਵਾਲੀ ਕਣਕ ਵੀ ਦਿਖਾਉਣਾ, ਇੱਕੇ ਦਿਨ ਦੀ ਬਿਜਾਈ ਆ। ਆਹ ਦੇਖੋ, ਇਹ ਆਪਣੀ ਆ ਗਈ। ਤੇ ਲਓ ਜੀ, ਆਹ ਸੁਪਰ ਸੀਡਰ ਵਾਲੀ ਆ, ਇਹ ਬਹੁਤ ਸੋਹਣੀ ਆ। ਤਾਂ ਹੀ ਮੈਂ ਕਹਿ ਰਿਹਾ ਵੀ ਮੈਨੂੰ ਤਾਂ ਭਾਈ ਸੁਪਰ ਸੀਡਰ 100% ਕਾਮਯਾਬ ਲੱਗਦਾ। ਲਓ, ਇਹ ਵੀ ਡਾਕਰ ਖੇਤ ਨੇ, ਠੀਕ ਹੈ ਜੀ, ਆਹ ਵੀ ਨੇ, ਬਰਾਬਰ ਆ, ਕੋਈ ਫਰਕ ਨਹੀਂ ਹੈਗਾ। ਇਹ ਤਾਂ ਬਸ ਜਿਹੜਾ ਡਰਾਈਵਰ ਬੈਠਾ ਆ, ਉਹ ਆਪਦਾ ਕੀ ਕਮਾਂਡ ਦਿੰਦਾ ਸੁਪਰ ਸੀਡਰ ਨੂੰ, ਉਹਦੇ ਤੇ ਡਿਪੈਂਡ ਆ, ਠੀਕ ਆ। ਤੇ ਝਾੜ ਦੇ ਵਿੱਚ, ਹਰੇ ਹੋਣ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਸਾਰਾ ਕੁਛ ਸੇਮ ਹੀ ਆ। ਵਧੀਆ ਇੱਕ ਨਵੀਂ ਟੈਕਨੋਲੋਜੀ ਆ, ਮੈਂ ਤਾਂ ਸਵੀਕਾਰ ਕਰਦਾ ਤੇ ਸਾਰਿਆਂ ਨੇ ਕਰ ਵੀ ਲਈ। ਜਿਹੜੇ ਇੱਕ ਦੋ ਹੈਗੇ ਨੇ ਹਨਾ ਵੀ ਅਸੀਂ ਨਹੀਂ ਸੁਪਰ ਸੀਡਰ ਆਏ ਆ ਜਾਂ ਕਬਾੜ 'ਚ ਵੇਚੀ ਜਾਂਦੇ ਨੇ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਸੁਪਰ ਸੀਡਰ ਹੈਗੀ ਸਸਤੀ ਆਈਟਮ ਆ, 1.5 ਕੁ ਲੱਖ ਦੀ ਆਈਟਮ ਆ। 1.5 ਲੱਖ ਦੀ ਆਈਟਮ ਤੁਹਾਡੀ ਕਣਕ ਬੀਜ ਰਹੀ ਆ, ਤਾਂ ਕਰਕੇ ਉਹਦੀ ਬੇਇੱਜ਼ਤੀ ਹੋ ਰਹੀ ਆ। ਕੰਬਾਈਨਾਂ ਨੇ 30-30 ਲੱਖ ਦੀਆਂ, ਉਹਨਾਂ ਦੀ ਨਹੀਂ ਬੇਇੱਜ਼ਤੀ ਹੁੰਦੀ, ਕਿਉਂਕਿ ਜਿਹਨੇ ਗਲ ਪਿਆ ਟੋਲ ਲੈ ਲਿਆ, ਲੈ ਲਈ ਮਸ਼ੀਨ, ਅਗਲਾ ਚਲਾਉਂਦਾ ਹੀ ਫਿਰਦਾ, ਅਗਲਾ ਕਹਿੰਦਾ ਚੰਗੀ ਆ। ਉਹ 1.5 ਲੱਖ ਦੇ ਨੇ, ਮਾੜਾ ਮੋਟਾ 19-21 ਹੋਇਆ। ਜੱਟ ਐਸੇ ਹੁੰਦੇ ਨੇ, ਕਰੈਂਕ ਹੁੰਦੇ ਨੇ ਜੱਟ, ਚੱਕ ਕੇ ਸਿੱਟ ਆਉਂਦੇ ਨੇ ਕਬਾੜੀਆਂ ਦਾ, ਚੱਕ ਕੇ ਦਾ ਕਬਾੜ ਆ ਚੀਜ਼ ਅਸੀਂ ਨਹੀਂ ਲੈਂਦੇ ਹੈਗੇ। 1.5-1.5 ਲੱਖ ਭਾਈ ਜਿਹੜੇ ਹੈਗੇ ਨੇ ਜ਼ਿਮੀਂਦਾਰ ਤਕੜੇ, ਉਹਨਾਂ ਲਈ ਮਾਮੂਲੀ ਗੱਲ ਆ। ਚਲੋ ਜਿਹੜੇ ਜ਼ਿਮੀਂਦਾਰ ਨੇ 1.5 ਲੱਖ ਬਹੁਤ ਔਖੇ ਹੋ ਕੇ ਕਮਾਉਣਾ, ਉਹਦੇ ਲਈ ਬਹੁਤ ਵੱਡੀ ਗੱਲ ਆ, ਤਾਂ ਕਰਕੇ ਹੈਗਾ ਆ। ਤੇ ਬਾਕੀ ਹੁਣ ਯੂਰੀਆ ਰੇਹ ਲੱਗ ਰਿਹਾ, ਉਹ ਪਾ ਰਿਹਾ ਕੁਲਦੀਪ, ਦੂਸਰਾ ਯੂਰੀਆ ਰੇਹ ਆਪਣਾ, ਦੇਖਦੇ ਆ ਉਹਦੇ ਨਾਲ। ਇਹ ਹਾਲੇ ਤੱਕ ਤਾਂ ਪਾਣੀਓ ਲੱਗਿਆ। ਤੇ ਆਹ ਵੀ ਦੇਖ ਲਓ, ਇਹਦੀ ਵੀ ਬਿਜਾਈ 8 ਨਵੰਬਰ ਦੀ ਆ, ਇਹਦੀ ਵੀ ਬਿਜਾਈ 8 ਨਵੰਬਰ ਦੀ ਆ। ਸੇਮ ਇੱਕੋ ਮਸ਼ੀਨ ਆ, ਵਾਹ ਵਹੀ ਆ, ਬਰਾਬਰ ਆ। ਇਹ 'ਚ ਗਿੱਲ ਘੱਟ ਸੀ, ਇਹਦੇ 'ਚ ਗਿੱਲ ਜ਼ਿਆਦਾ ਸੀ। ਇਹ ਪੂਸਾ 44 ਦਾ ਵੱਢ ਆ, ਇਹ PR 126 ਦਾ ਵੱਢ ਆ। PR 126 ਝੋਨਾ ਜ਼ਿਆਦਾ ਲੈ ਜਾਂਦਾ ਨਾ ਖੇਤ ਵਿੱਚੋਂ, ਗਿੱਲ ਕੱਢ ਕੇ ਲੈ ਜਾਂਦਾ। ਹੁਣ ਇੱਥੇ ਕੀ ਕਹਾਂਗੇ, ਜੇ ਕਿਤੇ ਮੈਂ ਆਹ ਸੁਪਰ ਸੀਡਰ ਨਾਲ ਬਿਜਾ ਲੈਂਦਾ, ਲੋਕੀ ਤਾਂ ਮੈਨੂੰ ਲੜਾ ਲੈਂਦੇ ਹਨਾ, ਮੈਨੂੰ ਤਾਂ ਕਹਿ ਦਿੰਦੇ ਨਾ ਪੈਸੇ ਨਾ ਦੇਈਂ ਉਹਨੂੰ, ਉਹ ਤਾਂ ਤੇਰੀ ਕਣਕ ਡੂੰਘੀ ਬੀਜ ਗਿਆ, ਐਂ ਕਰ ਗਿਆ। ਕਿਸੇ ਦਾ ਕੋਈ ਦੋਸ਼ ਨਹੀਂ, ਤੁਹਾਡੇ ਖੇਤ ਦੀ ਬੱਤਰ ਦਾ ਫਰਕ ਆ। ਮੈਂ ਵਾਰ-ਵਾਰ ਵੀਡੀਓ ਵਿੱਚ ਇਹੀ ਗੱਲ ਤੁਹਾਨੂੰ ਕਹਿਣਾ ਹੁੰਦਾ ਜੀ। ਕਿਸਾਨ ਭਰਾਵੋ, ਜੇਕਰ ਗੱਲ ਕਰੀਏ ਆਪਾਂ ਗੁੱਲੀ ਡੰਡੇ ਵਾਲੀਆਂ ਸਪਰੇਹਾਂ, ਦੇਖੋ ਮਾਰਕੀਟ ਵਿੱਚ ਬਹੁਤ ਆਉਂਦੀਆਂ ਨੇ। ਪਹਿਲਾਂ ਇਕੱਲੀ ਇੱਕ ਟੌਪਿਕ ਲੀਡਰ ਹੁੰਦੀ ਸੀ, ਟੌਪਿਕ ਦੇ ਨਾਲ ਗੁੱਲੀ ਡੰਡਾ ਮਾਰੀ ਜਾਂਦੇ ਸੀ, ਮਰ ਜਾਂਦਾ ਹੁੰਦਾ ਸੀ। ਮੈਨੂੰ ਡੈਡੀ ਹੋਣੀ ਦੱਸਦੇ ਨੇ, ਉਹ ਸਮੇਂ ਡੈਡੀ ਹੋਣੀ 20 ਸਾਲ ਪਹਿਲਾਂ ਟੌਪਿਕ 600 ਰੁਪਏ ਦਾ ਪੈਕਟ ਲੈ ਕੇ ਆਉਂਦੇ ਸੀ, ਅੱਜ 200 ਰੁਪਏ ਦਾ ਰਹਿ ਗਿਆ ਟੌਪਿਕ, ਹਨਾ। ਤੇ ਉਹ ਇੰਨੀ ਮਹਿੰਗਾਈ ਹੋ ਗਈ, 600 ਦੀ ਬਜਾਏ ਉਹਨੇ 1200 ਦਾ ਕੀ ਹੋਣਾ ਸੀ, 200 ਦਾ ਰਹਿ ਗਿਆ। ਤੇ ਉਹ ਕੰਪਨੀਆਂ ਕਿਤੇ ਨਾ ਕਿਤੇ ਉਹਦੇ ਵਿੱਚ ਡੋਜ਼ ਆ ਜਿਹੜੀ ਘਟਾ ਦਿੰਦੀਆਂ ਨੇ, ਸਾਲਟ ਚੇਂਜ ਕਰ ਦਿੰਦੀਆਂ ਨੇ, ਅਤੇ ਜਿਹੜੀ ਆਪਣੀ ਮਿੱਟੀ ਆ ਇਹ ਵੀ ਉਹ ਚੀਜ਼ ਨੂੰ ਖੁਰਾਕੀ ਉਹਨੂੰ ਲੈਣਾ ਬੰਦ ਕਰ ਦਿੰਦੀ ਆ। ਇਹ ਗੱਲ ਹੈਗੀ ਆ। ਹੁਣ ਅਵਕੀਰਾ ਸਪਰੇਅ ਆ, ਪਹਿਲਾਂ ਬਹੁਤ ਮਹਿੰਗੀ ਸੀ ਹਨਾ, ਕੋਈ ਕੋਈ ਕਰਦਾ ਸੀ, ਰਿਜ਼ਲਟ ਵੀ ਮਿਲਦੇ ਸੀ, ਪਰ ਹੁਣ ਸਸਤੀ ਹੋ ਗਈ ਅਵਕੀਰਾ। ਕੰਪਨੀ ਵਾਲੇ ਆਪ ਖੁਦ ਕਹਿਣ ਲੱਗ ਗਏ ਜੀ ਇਹਦੀ 20% ਡੋਜ਼ ਵਧਾ ਕੇ ਪਾਉਣ ਲੱਗ ਜਾਓ। ਕੰਪਨੀ ਵਾਲੇ ਆਪ ਕਹਿੰਦੇ ਨੇ, ਮੈਂ ਨਹੀਂ ਇਹ ਗੱਲ ਕਹਿ ਰਿਹਾ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜਿਹੜੀ ਅਵਕੀਰਾ ਸਪਰੇਅ ਆ, ਇਹ 4 ਕੁ ਸਾਲ ਹੋਰ ਕੰਮ ਕਰੂ, ਆਹ ਵਾਲਾ ਤਾਂ 2 ਸਾਲ ਹੀ ਕਰੂ। ਇਹ ਸਾਲਟ ਨੇ ਆਪਣੀ ਮਿੱਟੀ ਆ ਜਿਹੜੀ ਉਹਨੂੰ ਡੈੱਡ ਕਰ ਦੇਣਾ ਤੇ ਉਹਨੇ ਕੰਮ ਕਰਨੋਂ ਬੰਦ ਕਰ ਦੇਣਾ। ਇਹ ਗੱਲ ਪੱਕੀ ਆ, ਚਾਹੇ ਯੂਰੀਆ ਚਾਹੇ ਕੋਈ ਪੈਸਟੀਸਾਈਡ ਆ, ਆਪਣੀ ਮਿੱਟੀ ਆ ਜਿਹੜੀ ਉਹ ਨਸ਼ੇ ਦੇ ਉੱਪਰ ਲੱਗੀ ਜਾ ਰਹੀ ਆ। ਇਹ ਤੁਸੀਂ ਗੱਲ ਕਦੋਂ ਮਰਜ਼ੀ ਦੇਖ ਲਿਓ।
ਮਿੱਟੀ ਨੂੰ ਆਪਾਂ ਨੂੰ ਨਸ਼ੇੜੀਆ ਨਹੀਂ ਬਣਾਉਣਾ ਚਾਹੀਦਾ, ਇਹ ਗੱਲ ਦਾ ਵੀ ਕਿਸਾਨ ਭਰਾਵੋ ਧਿਆਨ ਰੱਖਿਆ ਜਾਵੇ। ਤੇ ਇਸ ਤੋਂ ਇਲਾਵਾ ਹੁਣ ਜਿਹੜੀਆਂ ਸਪਰੇਹਾਂ ਨੇ, ਅਟਲਾਂਟਸ ਆਉਂਦੀ ਆ, ਠੀਕ ਹੈ ਜੀ, ਤੇ ਇੱਕ ACM 9 ਆਉਂਦੀ ਆ ਕ੍ਰਿਸਟਲ ਦੀ, ਤੇ ਇੱਕ ਸਗਨ ਆਉਂਦੀ ਆ। ਤੇ ਤਿੰਨ ਸਪਰੇਹਾਂ ਤਾਂ ਮੈਂ ਤੁਹਾਨੂੰ ਦੱਸ ਰਿਹਾ, ਮਾਰਕੀਟ ਵਿੱਚ ਹੋਰ ਵੀ ਬਹੁਤ ਆਉਂਦਾ। ਇਹ ਜਿਹੜੀਆਂ ਹਰਬੀਸਾਈਡ ਸਪਰੇਹਾਂ ਨੇ, ਇਹਨਾਂ ਦੀ ਜਦੋਂ ਤੁਸੀਂ ਸਪਰੇਅ ਕਰਨੀ ਆ, 1 ਕਿੱਲੇ ਤੋਂ ਭਾਵੇਂ ਚਾਹੇ 2-3 ਕਨਾਲਾਂ ਵੱਧ ਸੌਂ ਕਰ ਲਿਓ, ਪਰ ਇਹਨੂੰ ਕਿਤੇ ਖੁਰਾਕੀ ਤੱਤਾਂ ਵਾਂਗ, ਫੰਗਸ ਵਾਲੀ ਸਪਰੇਅ ਵਾਂਗ 1 ਕਿੱਲੇ ਤੋਂ ਘੱਟ ਨਾ ਕਰ ਦਿਓ। ਇਹ ਫਿਰ ਝਟਕਾ ਮਾਰਦੀਆਂ ਨੇ। ਅਟਲਾਂਟਸ ਵੀ ਝਟਕਾ ਮਾਰਦੀ ਆ, ACM 9 ਵੀ ਝਟਕਾ ਮਾਰਦੀ ਆ, ਸਗਨ ਵੀ ਝਟਕਾ ਮਾਰਦੀ ਆ। ਤੇ ਇਹ ਭਾਵ ਕਿ ਸਪਰੇਹਾਂ ਤੁਸੀਂ ਸਵਾ ਸਵਾ ਕਿੱਲੇ ਤੇ ਕਰ ਲਿਓ ਤੇ ਪਾਣੀ ਵੱਧ ਤੋਂ ਵੱਧ ਕੱਢਿਓ। 150 ਲੀਟਰ ਕਿੱਲੇ ਦਾ ਪਾਣੀ ਨਿਕਲਣਾ ਬਹੁਤ ਜ਼ਰੂਰੀ ਆ। ਤੇ ਜਿਹੜੀ ਨਿਊਜ਼ਲ ਆ ਨਾ, ਇੱਕ ਦੂਜੇ ਦੇ ਉੱਪਰ ਫਾਂਟ ਨਾ ਚੜ੍ਹੇ, ਇਹ ਗੱਲ ਦਾ ਵੀ ਧਿਆਨ ਰੱਖਿਓ। ਜਦੋਂ ਵੀ ਗੁੱਲੀ ਡੰਡੇ ਵਾਲੀ ਸਪਰੇਅ ਕਰਨੀ ਆ, ਸਿੰਗਲ ਸਪਰੇਅ ਹੀ ਕਰਨੀ ਆ, ਉਹਦੇ ਵਿੱਚ ਹੋਰ ਲੱਲਾ ਭੱਬਾ ਸਪਰੇਹਾਂ ਮਿਕਸ ਨਹੀਂ ਕਰਨੀਆਂ ਕਿਸਾਨ ਭਰਾਵੋ, ਇਹ ਗੱਲ ਦਾ ਵੀ ਧਿਆਨ ਰੱਖਿਓ। ਤੇ ਇੱਕ ਗੱਲ ਹੋਰ ਆ, ਜਦੋਂ ਵੀ ਤੁਸੀਂ ਹਰਬੀਸਾਈਡ ਸਪਰੇਅ ਇਹ ਕਰਨੀਆਂ ਨੇ ਗੁੱਲੀ ਡੰਡੇ ਵਾਲੀਆਂ, ਪਾਣੀ ਲੱਗਣ ਤੋਂ ਬਾਅਦ ਥੋੜ੍ਹੀ ਜਿਹੀ ਧਰਤੀ ਚਿੱਟੀ ਹੋ ਜਾਵੇ, ਥੋੜ੍ਹੀ ਜਿਹੀ, ਹਾਲੇ ਗਿੱਲ ਜ਼ਿਆਦੇ ਆ, ਜੇ ਇੰਨੀ ਗਿੱਲ ਵਿੱਚ ਕਰਾਂਗੇ ਤਾਂ ਇਹਨਾਂ ਵਿੱਚ ਸੰਕੋਰ ਪਾਈ ਹੁੰਦੀ ਆ, ਤੇ ਉਹ ਸੰਕੋਰ ਆ ਜਿਹੜੀ ਕਣਕ ਨੂੰ ਧੱਕਾ ਮਾਰਦੀ ਆ। ਕਿੰਨੀ ਕੁ ਗਿੱਲ ਹੋਵੇ, ਮੈਂ ਇੱਧਰ ਦਿਖਾ ਦਿੰਦਾ ਤੁਹਾਨੂੰ। ਤੇ ਇੱਕ ਕਿਸਾਨ ਭਰਾਵੋ ਹੋਰ ਕਿਸਾਨਾਂ ਦਾ ਆਪਦਾ ਤਜਰਬਾ, ਜਿਹੜੀ ਕਿ ਸੰਕੋਰ ਪਾਈ ਜਾਂਦੀ ਆ ਯੂਰੀਏ ਚ ਰਲਾ ਕੇ। ਜਦੋਂ ਹੁਣ ਕਣਕ ਨੂੰ ਪਾਣੀ ਲੱਗ ਗਿਆ, ਚੌਥੇ ਦਿਨ ਕਣਕ ਦੇ ਵਿੱਚ ਪੈਰ ਖੜ੍ਹਦਾ ਹੋ ਗਿਆ, ਫਿਰ ਯੂਰੀਏ ਦਾ ਡੇਢ ਬੈਗ ਲਿਆ ਜਾਂਦਾ ਆ, ਉਹਦੇ ਵਿੱਚ 250 ਤੋਂ 300 ਗ੍ਰਾਮ ਆ ਜਿਹੜੀ ਸੰਕੋਰ ਪਾਈ ਜਾਂਦੀ ਆ, ਨਾਲ ਥੋੜ੍ਹਾ ਜਿਹਾ ਪਾਣੀ ਦਾ ਹੱਥ ਲਾਇਆ ਜਾਂਦਾ ਤੇ ਦਵੱਲਾ ਛਿੱਟਾ ਮਾਰਿਆ ਜਾਂਦਾ, ਇੱਕ ਵਾਰੀ ਇੱਧਰ ਨੂੰ ਲੰਬੇ ਲੋਟ, ਇੱਕ ਵਾਰੀ ਛੋਟੇ ਲੋਟ, ਤੇ ਉਹਦੇ ਨਾਲ ਵੀ ਬਹੁਤ ਵਧੀਆ ਜਿਹੜਾ ਗੁੱਲੀ ਡੰਡਾ ਕੰਟਰੋਲ ਹੋ ਜਾਂਦਾ। ਨਾਲੇ 250 ਗ੍ਰਾਮ ਸੰਕੋਰ ਮੈਨੂੰ ਲੱਗਦਾ 200 ਰੁਪਏ ਦੀ ਪੈਂਦੀ ਆ, ਯੂਰੀਆ ਤਾਂ ਆਪਾਂ ਉਂਝ ਵੀ ਪਾਉਣਾ ਹੀ ਹੁੰਦਾ ਤੇ ਪਾਇਆ ਰਿਹਾ ਆਪਣਾ ਕੁਲਦੀਪ, ਤੇ ਉਹਦੇ ਨਾਲ ਤੁਸੀਂ 250 ਰੁਪਏ ਦੇ ਨਾਲ ਵੀ ਗੁੱਲੀ ਡੰਡਾ ਜਿਹੜਾ ਮਾਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜੀਆਂ ਮੈਂ ਤਿੰਨ ਸਪਰੇਹਾਂ ਪਹਿਲਾਂ ਦੱਸੀਆਂ ਨੇ, ACM 9 ਹੋ ਗਈ, ਸਾਗਨ ਹੋ ਗਈ, ਅਟਲਾਂਟਸ ਹੋ ਗਈ, ਉਹ ਇੰਨੀ ਕੁ ਧਰਤੀ ਚਿੱਟੀ ਚਾਹੀਦੀ ਆ। ਤੇ ਆਹ ਦੇਖੋ ਜੀ, ਜਦੋਂ ਤੁਹਾਡੇ ਖੇਤ ਵਿੱਚ 70% ਇੰਨੀ ਧਰਤੀ ਚਿੱਟੀ ਹੋ ਜਾਵੇ, ਫਿਰ ਤੁਸੀਂ ਇਹ ਸਪਰੇਅ ਕਰਨੀ ਆ। ਤਾਂ ਕਰਕੇ ਜਿਹੜੀਆਂ ਪਾਣੀ ਤੋਂ ਬਾਅਦ ਵਾਲੀਆਂ ਸਪਰੇਹਾਂ ਨੇ, ਉਹ ਥੋੜ੍ਹਾ ਜਿਹਾ ਲੇਟ ਹੁੰਦੀਆਂ ਨੇ, ਜਦ ਨੂੰ ਗੁੱਲੀ ਡੰਡਾ ਥੋੜ੍ਹਾ ਜ਼ਿਆਦਾ ਤਕੜਾ ਹੋ ਜਾਂਦਾ। ਤੇ ਕਈ ਵਾਰੀ ਨਾ ਅਟਲਾਂਟਸ ਕਰਦੇ ਕਰਦੇ ਲੋਕੀ ਕਣਕ ਮਚਾ ਲੈਂਦੇ ਨੇ, ਬਹੁਤ ਵਾਰੀ ਮੈਂ ਦੇਖਿਆ। ਉਹ ਜਿੱਥੇ ਭਾਈ ਪਾਣੀ ਖੜ੍ਹਾ ਹੁੰਦਾ, ਸਪਰੇਅ ਵੀ ਵੱਧ ਲੱਗ ਜਾਂਦੀ ਆ, ਉੱਥੋਂ ਕਣਕ ਆ ਜਿਹੜੀ ਫੁੱਕ ਜਾਂਦੀ ਆ। ਇਹ ਗੱਲ ਦਾ ਵੀ ਕਿਸਾਨ ਭਰਾਵੋ ਧਿਆਨ ਰੱਖਿਓ। ਬਾਕੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ 250 ਗ੍ਰਾਮ ਸੰਕੋਰ ਪਾ ਕੇ ਵੀ ਤੁਸੀਂ ਗੁੱਲੀ ਡੰਡਾ ਮਾਰ ਸਕਦੇ ਹੋ, ਮਹਿੰਗੀਆਂ ਸਪਰੇਹਾਂ ਕਰਕੇ ਵੀ ਮਾਰ ਸਕਦੇ ਹੋ। ਗੁੱਲੀ ਡੰਡਾ ਤਾਂ ਮਰ ਏ ਜਾਣਾ, ਪਰ ਗੁੱਲੀ ਡੰਡਾ ਮਾਰਦੇ ਮਾਰਦੇ ਕਿਤੇ ਕਣਕ ਨਾ ਮਾਰ ਲਿਓ, ਇਹ ਗੱਲ ਦਾ ਵੀ ਕਿਸਾਨ ਭਰਾਵੋ ਧਿਆਨ ਰੱਖਿਓ। ਤੇ ਕਿਸਾਨ ਭਰਾਵੋ, ਕੱਲ੍ਹ ਕਿਸਾਨ ਮੇਲੇ ਤੇ ਗਏ ਸੀ ਆਪਾਂ, ਇੰਡੀਆ ਐਗਰੀ ਐਕਸਪੋ ਵੱਲੋਂ ਲਾਇਆ ਗਿਆ ਸੀ ਐਗਜੀਬਿਸ਼ਨ ਸੰਦ ਸੰਦੇੜੇ ਦੀ, ਬਹੁਤ ਵਧੀਆ ਕਿਸਾਨ ਮੇਲਾ। ਜੇਕਰ ਤੁਸੀਂ ਵੀ ਜਾਣਾ, 7 ਤੇ 8 ਤਰੀਕ ਨੂੰ ਦੁਬਾਰੇ ਫੇਰ ਚੱਲ ਰਿਹਾ, ਜ਼ਰੂਰ ਜਾ ਕੇ ਆਇਓ ਤੇ ਉੱਥੋਂ ਸਿੱਖਣ ਨੂੰ ਕਾਫੀ ਕੁਝ ਮਿਲ ਜਾਂਦਾ ਆ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਐਂਡ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਹੋਰ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਵੀ ਕਰ ਦਿਆ ਕਰੋ। ਜੇਕਰ ਵਧੀਆ ਨਹੀਂ ਲੱਗਦੀ ਤਾਂ ਬਿਲਕੁਲ ਵੀ ਲਾਈਕ ਵੀ ਕਰਨ ਦੀ ਲੋੜ ਨਹੀਂ, ਸ਼ੇਅਰ ਵੀ ਕਰਨ ਦੀ ਲੋੜ ਨਹੀਂ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ, ਸਤਿ ਸ਼੍ਰੀ ਅਕਾਲ।